ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਾਈਆਂ ਦੇ ਭਦੌੜ ਆ। ਦੋ ਤਾਂ ਚੰਗੇ ਦੁੱਧ ਵਾਲੀਆਂ 5-4 ਦਿਨ ਕੱਟਦੀਆਂ ਗੀਆਂ, ਇੱਕ ਨੀਲੀ ਰਾਵੀ ਤੇ ਇੱਕ ਮੁਰ੍ਹਾ ਨਸਲ ਦੀ ਮੱਝਾਂ ਗੀਆਂ। ਬਾਈ ਘਰੇ ਹੈ ਨਹੀਂ, ਮੈਂ ਦੂਰੋਂ ਆਇਆ ਸੀ ਵੀਡੀਓ ਬਣਾਉਣ ਤੇ ਹੁਣ ਮੈਨੂੰ ਆਪ ਨੂੰ ਹੀ ਬਣਾਉਣੀ ਆ ਪੈਣੀ ਆ। ਤੇ ਦੋ ਹੈਗੀਆਂ ਵੀਰੇ, ਆਹ ਦੇਖੋ, ਇੱਕ ਤਾਂ ਚੰਗੇ ਦੁੱਧ ਵਾਲੀ ਵਹਿੜ ਹੈਗੀ ਤੇ ਰੇਟ ਇਹਨਾਂ ਦੇ ਸਾਰਿਆਂ ਦੇ ਫੋਨ ਤੇ ਹੋਣਗੇ ਕਿਉਂਕਿ ਬਾਈ ਘਰੇ ਹੈ ਨਹੀਂ ਸੀ, ਫੋਨ ਕਰਕੇ ਕਰ ਲਿਓ ਪਤਾ। ਆਹ ਹੋਊਗੀ 20 ਪਲੱਸ ਵਾਲੀ ਤੇ ਆਹ ਸੂਈ ਸਵਾਈ ਆ 11 ਕਿਲੋ, ਬਾਈ ਕਹਿੰਦਾ ਬੌਲਾ, ਇਹ ਥੱਲੇ ਰੈੜਾ ਮੈਂ ਰੈਡੀ ਹੈਗਾ, ਫੋਨ ਕਰਕੇ ਪੁੱਛਿਆ, ਬੱਚਾ ਹੈਗਾ ਇਹਦੇ ਮਗਰ ਤੇ ਪੂਰੀ ਚੰਗੀ। ਨੰਬਰ ਆਪਾਂ ਬਾਈਆਂ ਦਾ ਬੋਲ ਦਿੰਦੇ ਆ। ਆਹ ਦੇਖੋ, ਦੋ ਵਹਿੜਾਂ ਆ ਗਈਆਂ ਤੇ ਦੋ ਆ ਗਈਆਂ ਮੱਝਾਂ। ਪਿੰਡ ਹਿੰਮਤਪੁਰਾ। ਨੰਬਰ ਕਿੰਨਾ ਸੀ ਵੀਰੇ ਤੁਹਾਡਾ?
98153।
98153 ਬਾਈਆਂ ਦਾ ਨੰਬਰ ਹੈਗਾ।
58371।
58371, ਪਿੰਡ ਹਿੰਮਤਪੁਰਾ। ਕਰ ਲਿਓ ਸੰਪਰਕ ਬਾਈਆਂ ਨਾਲ, ਬਾਕੀ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ ਨੰਬਰ। ਜਿਹੜੀ ਆਪਾਂ ਪਹਿਲੇ ਨੰਬਰ ਤੇ ਮੈਂਹ ਦੇਖੀ ਜਾਂਦੇ ਆ, ਇਹਦਾ ਸੂਆ ਤੀਜਾ ਗਾ ਤੇ ਮਿਲਕ ਕਪੈਸਿਟੀ ਇਹਦੀ ਰਹੂਗੀ 12 ਪਲੱਸ ਹੀ ਰਹੂਗੀ। ਦੂਜੇ ਨੰਬਰ ਵਾਲੀ ਦੀ ਵੀ 13 ਪਲੱਸ ਰਹੂ, ਇਹ ਨੀਲੀ ਰਾਵੀ ਆ ਗਈ, ਇਹਦਾ ਵੀ ਸੂਆ ਤੀਜਾ ਗਾ, ਠੀਕ ਆ। ਤੇ ਆਹ ਦੂਜੇ ਸੂਏ ਵਾਲੀ ਆ ਗਈ ਵਹਿੜ, ਇਹਦਾ ਸੂਆ ਦੂਜਾ ਗਾ, ਇਹਦੀ ਮਿਲਕ ਕਪੈਸਿਟੀ 20 ਪਲੱਸ ਰਹੂਗੀ। ਇੱਕ ਆ ਸੂਈ ਸਵਾਈ ਜਰਸੀ ਆ ਵੀਰੇ, ਇਹ ਤਿਆਰ ਹੈਗਾ, ਇਹਦਾ ਦੁੱਧ 11 ਕਿਲੋ। ਤੇ ਬਾਕੀ ਦਾ ਗਾਂਹ ਹਿਸਾਬ ਤੁਸੀਂ ਲਾ ਲਿਓ ਵੀ ਕਿੰਨਾ ਦੇਊਗੀ ਕਿੰਨਾ ਨਾ ਦੇਊਗੀ। ਤੇ ਤੋਰੀਆਂ ਹੁਣ ਜਾਣੀਆਂ ਨਹੀਂ, ਬੰਦਾ ਕੋਲੇ ਹੈ ਨਹੀਂ ਵੀਰੇ। ਚਾਰ ਨਗ ਸੀਗੇ ਤੇ ਆਹ ਜਰਸੀ ਦਾ ਬੱਚਾ ਆ ਗਿਆ, ਮੈਂ ਤੁਹਾਨੂੰ ਫੇਰ ਦਿਖਾ ਦਿੰਦਾ। ਮਗਰ ਕੀ ਆ, ਆਪਾਂ ਦੇਖ ਲੈਂਦੇ ਆ। ਮਗਰ ਬੱਚਾ ਆ ਗਿਆ ਵੀਰੇ। ਤੇ ਜਰਸੀ ਆ ਗਈ, ਆ HF ਨਸਲ ਦੀ ਕ੍ਰਾਸ ਆ ਗਈ ਥੋੜੀ ਜੀ, ਪੂਰੀ ਚੰਗੀ। ਥਣ ਲੇਵੇ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ। ਆ ਦੇਖੋ ਜੀ, ਪੂਰੇ ਚੰਗੇ, ਸਾਈਡ ਤੋਂ ਵੀ ਥਣ ਚੈੱਕ ਕਰਾਉਣਾ ਤੇ ਆ ਜਰਸੀ ਦੇ ਥਣ ਕਰ ਲਓ ਚੈੱਕ। ਵੀਡੀਓ ਬਣਾਉਣ ਦਾ ਟਾਈਮ ਹੈਗਾ ਆਪਣਾ 10 ਕੁ ਵਜੇ ਦਾ। ਫੇਸ ਕੁਆਲਿਟੀ ਕਰ ਲਓ ਚੈੱਕ। ਆ ਦੇਖੋ ਜੀ, ਪੂਰੀਆਂ ਇੱਕ ਨੰਬਰ ਦੋ ਵਹਿੜਾਂ ਸੀ ਦੋਨੇ, ਇਹ ਤੁਹਾਨੂੰ ਦਿਖਾਤੀਆਂ। ਤੇ ਆ ਆ ਗਈ ਨੀਲੀ ਰਾਵੀ ਨਸਲ ਵਾਲੀ, ਤੀਜੇ ਸੂਆ, ਇਹਦੇ ਥਣ ਲੇਵਾ ਕਰ ਲਓ ਮੂਹਰ ਤੋਂ ਚੈੱਕ ਤੇ ਫੇਸ ਕੁਆਲਿਟੀ ਪੂਰੀ ਵਧੀਆ, ਸਿੰਗ ਖੁੱਲਾ ਗੋਲ ਆ ਗਿਆ। ਆ ਦੇਖੋ ਜੀ, ਦਿਨੇ ਕੱਟੂਗੀ 5-7, ਮਿਲਕ ਇਹਦਾ 13 ਤੋਂ ਪਲੱਸ ਰਹੂਗਾ। ਆਹ ਦੇਖੋ, ਫੇਸ ਕੁਆਲਿਟੀ ਦੇਖੋ, ਪੂਰੀ ਇੱਕ ਨੰਬਰ ਝੋਟੀ ਹੈਗੀ, ਤੀਜਾ ਸੂਆ ਆ ਗਿਆ। ਤੇ ਆ ਪਹਿਲੇ ਨੰਬਰ ਵਾਲੀ ਜਿਹੜੀ ਤੁਹਾਨੂੰ ਦਿਖਾਈ ਸੀ ਮੋਹਰਾ ਨਸਲ ਦੀ ਆ ਗਈ, ਸਿੰਗ ਇਹਦਾ ਵੀ ਥੋੜਾ ਜਿਹਾ ਖੁੱਲਾ ਆ ਗਿਆ, ਪੂਰੀ ਚੰਗੀ ਆ। ਇਹਦਾ ਵੀ ਤੁਹਾਨੂੰ ਮੈਂ ਥਣ ਲੇਵਾ ਕਰਾਉਣਾ ਚੈੱਕ ਨੇੜੇ ਤੋਂ। ਆ ਦੇਖੋ ਜੀ, ਇਹ ਤਿਆਰ ਹੀ ਆ, ਬਸ 2-4 ਦਿਨ ਕੱਟੂ। ਇਹਦੀ ਵੀ ਮਿਲਕ ਕਪੈਸਿਟੀ 12 ਪਲੱਸ ਰਹੂਗੀ। ਆ ਕਰੋ ਜੀ ਚੈੱਕ। ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ, ਤੋਰ ਕੇ ਦਿਖਾਉਣ ਵਾਲਾ ਬਾਈ ਕੋਈ ਹੈ ਨਹੀਂ ਸੀਗਾ। ਨੰਬਰ ਬਾਈਆਂ ਦਾ ਆਪਾਂ ਲਾਤਾ ਉੱਤੇ ਸਕਰੀਨ ਦੇ ਤੇ ਬੋਲ ਵੀ ਦਿੱਤਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।